ਮਹਾਰਾਜਾ ਅਗਰਸੈਨ ਜਯੰਤੀ ਨੂੰ ਸਮਰਪਿਤ ਬੁਢਲਾਡਾ ਦੇ ਅਗਰਵਾਲ ਸਮਾਜ ਵੱਲੋਂ ਇੱਕ ਪਰਿਵਾਰ ਮਿਲਣੀ ਸਮਾਰੋਹ ਅਠਾਈ ਸਤੰਬਰ ਨੂੰ ਸ਼ਿਵ ਸ਼ਕਤੀ ਭਵਨ, ਭੀਖੀ ਰੋਡ, ਬੁਢਲਾਡਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਅਗਰਵਾਲ ਸਮਾਜ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ।
ਸਾਰੀ ਬੁਢਲਾਡਾ ਦੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਮਹਾਰਾਜਾ ਅਗਰਸੈਨ ਜਯੰਤੀ ਦੇ ਉਪਲਕਸ਼ ਵਿੱਚ ਅਠਾਈ ਸਤੰਬਰ ਦਿਨ ਐਤਵਾਰ ਨੂੰ ਅਗਰਵਾਲ ਸਭਾ ਬੁਢਲਾਡਾ ਵੱਲੋਂ ਇੱਕ ਵਿਸ਼ਾਲ ਪਰਿਵਾਰ ਮਿਲਨ ਪ੍ਰੋਗਰਾਮ ਜਿਹੜਾ ਹੈਗਾ, ਉਹ ਸ਼ਿਵ ਸ਼ਕਤੀ ਸੇਵਾ ਮੰਡਲ ਦਾ ਜੋ ਦਫ਼ਤਰ ਹੈਗਾ ਭੀਖੀ ਰੋਡ ਵਿਖੇ, ਉਸ ਦੇ ਵਿੱਚ ਦੁਪਹਿਰ ਦੋ ਵਜੇ ਤੋਂ ਕੀਤਾ ਜਾ ਰਿਹਾ ਹੈ। ਦੋ ਵਜੇ ਤੱਕ ਲੈ ਕੇ ਸ਼ਾਮ ਛੇ ਸੱਤ ਵਜੇ ਤੱਕ ਦਾ ਇਹ ਪ੍ਰੋਗਰਾਮ ਜਿਹੜਾ ਰਹੇਗਾ, ਜਿਹਦੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼, ਜੋ ਕਾਰਜਕਾਰੀ ਅਧਿਅਕਸ਼ ਨੇ, ਸ਼੍ਰੀ ਬਜਰੰਗ ਦਾਸ ਜੀ ਗਰਗ ਔਰ ਸ੍ਰੀ ਚੂੜੀਆ ਰਾਮ ਜੀ ਗਰਗ ਟੋਹਾਣਾ ਤੋਂ ਔਰ ਮਾਨਸਾ ਦੇ ਸਾਡੇ ਐਮਐਲਏ ਵਿਜੇ ਸਿੰਗਲਾ ਜੀ ਔਰ ਜੋ ਸਾਡੇ ਪੰਜਾਬ ਦੇ ਕਾਰਜਕਾਰੀ ਅਧਿਅਕਸ਼ ਨੇ ਪ੍ਰੇਮ ਮਿੱਤਲ ਜੀ, ਸਾਬਕਾ ਐਮਐਲਏ ਜੋ ਲੁਧਿਆਣਾ ਤੋਂ ਨੇ, ਔਰ ਜੋ ਆਪਣੇ ਮਹਾਰਾਜਾ ਅਗਰਸੈਨ ਜੀ ਦੀ ਪ੍ਰਤਿਮਾ ਨੂੰ ਯਾਨੀ ਕਿ ਵੀ ਜੋ ਪ੍ਰੋਗਰਾਮ ਦਾ ਹੈਗਾ ਪੂਜਨ ਦਾ, ਉਹ ਸਾਡੇ ਡਾਕਟਰ ਪਵਨ ਜੀ, ਔਰ ਮਹਾਲਕਸ਼ਮੀ ਜੀ ਦਾ ਯਾਨੀ ਕਿ ਪੂਜਨ ਜੋ ਹੈ ਉਹ ਵਿਜੇ ਵਕੀਲ ਜੀ, ਔਰ ਝੰਡਾ ਲਹਿਰਾਉਣ ਦੀ ਰਸਮ ਜੋ ਹੈ ਮੰਗਤ ਰਾਏ ਬਾਂਸਲ ਜੀ, ਸਾਬਕਾ ਐਮਐਲਏ ਮਾਨਸਾ, ਇਹ ਕਰਨਗੇ। ਔਰ ਇਸ ਜੋ ਪ੍ਰੋਗਰਾਮ ਹੈਗਾ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਹੀ, ਜਿੰਨੇ ਅਗਰਵਾਲ ਸਮਾਜ ਦੇ ਸਾਡੇ, ਜਿੱਥੇ ਵੀ ਤੱਕ ਸਾਡੀ ਆਵਾਜ਼ ਜਾਂਦੀ ਹੈ, ਸਭ ਨੂੰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਆਮੰਤਰਿਤ ਕਹਿੰਦੇ ਹਾਂ, ਕਰਦੇ ਹਾਂ ਵੀ ਉਹ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਔਰ ਜੋ ਅਗਰਵਾਲ ਸਮਾਜ ਦੇ ਵਿੱਚ ਕਿਤੇ ਕੋਈ ਕਮੀਆਂ ਆ ਚੁੱਕੀਆਂ ਨੇ, ਤਾਂ ਜੋ ਆਪਾਂ ਉੱਥੇ ਸਾਰੇ ਇਕਜੁੱਟ ਹੋ ਕੇ ਉਹ ਕਮੀਆਂ ਦੇ ਉੱਤੇ ਵਿਚਾਰ ਕਰੀਏ ਔਰ ਅਗਰਵਾਲ ਸਮਾਜ ਨੂੰ ਆਪਾਂ ਅੱਗੇ ਲੈ ਕੇ ਜਾਣ ਵਾਸਤੇ ਆਪਣਾ ਜਿਹੜਾ ਹੈਗਾ ਉਪਰਾਲਾ ਜਿਹੜਾ ਹੈਗਾ ਜਾਰੀ ਰੱਖੀਏ। ਔਰ ਉਸ ਸਮੇਂ ਨਾਲ ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਪੰਜ ਲੱਕੀ ਇਨਾਮ ਜਿਹੜੇ ਹੈਗੇ ਨੇ, ਉਹ ਵੀ ਕੱਢੇ ਜਾਣਗੇ ਔਰ ਉਸ ਤੋਂ ਬਾਅਦ ਸਾਰੇ ਪ੍ਰੋਗਰਾਮ ਤੋਂ ਬਾਅਦ ਸਭ ਦੇ ਵਾਸਤੇ ਜਲਪਾਨ ਦੀ ਉੱਥੇ ਰਹਿ ਵਿਵਸਥਾ ਵੀ ਜਿਹੜੀ ਹੈਗੀ ਹੈ, ਇਹ ਅਗਰਵਾਲ ਸਭਾ ਬੁਢਲਾਡਾ ਵੱਲੋਂ ਕੀਤੀ ਗਈ।
ਅਗਰਵਾਲ ਸਭਾ ਬੁਢਲਾਡਾ ਵੱਲੋਂ ਮਿਤੀ ਅਠਾਈ ਨੌ ਦੋ ਹਜ਼ਾਰ ਪੱਚੀ ਨੂੰ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਹਾਲ ਦੇ ਵਿੱਚ ਇੱਕ ਵਿਸ਼ਾਲ ਅਗਰਵਾਲ ਜੋ ਸੰਮੇਲਨ ਹੈ, ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮਸ਼ਹੂਰ ਜੋ ਸ਼ਖਸੀਅਤਾਂ ਨੇ ਅਗਰਵਾਲ ਸਮਾਜ ਨਾਲ ਰਿਲੇਟਡ, ਜਿਸ ਤਰ੍ਹਾਂ ਸ੍ਰੀ ਬਜਰੰਗ ਦਾਸ ਜੀ, ਪੂਨੀਆ ਰਾਮ ਜੀ, ਮਿੱਤਲ ਜੀ, ਸ੍ਰੀ ਮੰਗਤ ਰਾਮ ਬਾਂਸਲ ਜੀ, ਉਹ ਪਹੁੰਚ ਰਹੇ ਨੇ। ਬੁਢਲਾਡੇ ਦੀਆਂ ਵੀ ਕੁਝ ਸ਼ਖਸੀਅਤਾਂ ਮਹਾਨ ਜੋ ਹੈਗੇ ਉਸ ਦਿਨ ਮੰਚ ਦੇ ਉੱਤੇ ਸੁਸ਼ੋਭਿਤ ਹੋਣਗੀਆਂ। ਇਸ ਸਭਾ ਦਾ ਜੋ ਮੁੱਖ ਕੰਮ ਕੋਈ ਰਾਜਨੀਤੀ ਕਰਨਾ ਨਹੀਂ ਹੈ, ਬਲਕਿ ਇਸ ਸਭਾ ਦਾ ਮੁੱਖ ਕੰਮ ਸਾਡੇ ਸਮਾਜ ਵਿੱਚ, ਇਕੱਲੇ ਅਗਰਵਾਲ ਸਮਾਜ ਦੇ ਵਿੱਚ ਨਹੀਂ, ਸਾਡੇ ਸਾਰੇ ਸਮਾਜ ਵਿੱਚ ਜੋ ਕੁਰੀਤੀਆਂ ਪੈਦਾ ਹੋ ਰਹੀਆਂ ਨੇ, ਜਿਨ੍ਹਾਂ ਦੇ ਕਰਕੇ ਸਾਰਾ ਸਮਾਜ ਪਿੱਛੇ ਵੱਲ ਜਾ ਰਿਹਾ ਹੈ, ਉਹਨਾਂ ਕੁਰੀਤੀਆਂ ਨੂੰ ਦੂਰ ਕਰਕੇ ਸਮਾਜ ਨੂੰ ਇੱਕ ਅੱਛੀ ਸੇਧ ਸੇਧ ਦੇਣਾ ਹੈ, ਤਾਂ ਕਿ ਸਮਾਜ ਦੇ ਵਿੱਚੋਂ ਜੋ ਕੁਰੀਤੀਆਂ ਨੇ ਮਾੜੀਆਂ, ਉਹਨਾਂ ਨੂੰ ਦੂਰ ਕੀਤਾ ਜਾ ਸਕੇ ਤੇ ਸਾਰੇ ਅਗਰਵਾਲ ਸਮਾਜ ਨੂੰ ਇਕੱਠਾ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।
ਅਗਰਵਾਲ ਸਭਾ ਬੁਢਲਾਡਾ ਵੱਲੋਂ ਅਠਾਈ ਤਾਰੀਖ ਨੂੰ ਇਸੇ ਮਹੀਨੇ ਦੇ ਨੂੰ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਪਰਿਵਾਰ ਮਿਲਨ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਭਾਰੀ ਗਿਣਤੀ ਦੇ ਵਿੱਚ ਅਗਰਵਾਲ ਸ਼ਾਮਲ ਹੋਣਗੇ ਔਰ ਅਗਰਵਾਲ ਸਭਾ ਸ਼੍ਰੀ ਚਰਨਜੀਤ ਲਾਲ ਜੀ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਪਿਛਲੇ ਸਾਲ ਵੀ ਸ਼ੋਭਾ ਯਾਤਰਾ ਕੱਢੀ ਸੀ, ਇਸ ਸਾਲ ਪਰਿਵਾਰ ਮਿਲਨ ਦਾ ਪ੍ਰੋਗਰਾਮ ਕੀਤਾ ਗਿਆ ਹੈ। ਸੋ ਸਾਰੇ ਅਗਰਵਾਲ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਓ, ਉਹਨੂੰ ਸਕਸੈਸਫੁਲ ਕਰੋ। Thank you ਜੀ।
ਮਹਾਰਾਜਾ ਅਗਰਸੈਨ ਕੀ ਜੈ। ਸਾਡਾ ਇੱਕ ਅਗਰਵਾਲ ਸਭਾ ਦਾ ਪਰਿਵਾਰ ਮਿਲਨ ਸਮਾਰੋਹ ਹੈ ਜੀ, ਜਿਹਦੇ ਅਸੀਂ ਸਾਰੇ ਸ਼ਹਿਰ ਦੇ ਅਗਰਵਾਲਾਂ ਨੂੰ ਬੇਨਤੀ ਕਰਦੇ ਹਾਂ ਵੀ ਸ਼ਿਵ ਸ਼ਕਤੀ ਭਵਨ ਨੇੜੇ ਓਵਰਬ੍ਰਿਜ ਪਹੁੰਚਣ ਦੀ ਕਿਰਪਾਲਤਾ ਕਰੋ। ਦੋ ਤੋਂ ਛੇ ਇਹ ਅਠਾਈ ਤਰੀਕ ਨੂੰ ਸਾਡਾ ਪ੍ਰੋਗਰਾਮ ਰਹੂਗਾ ਜੀ। ਇਸੇ ਅਠਾਈ ਨੂੰ, ਅਠਾਈ ਨੌ ਨੂੰ ਦੋ ਤੋਂ ਛੇ ਇਹ ਪ੍ਰੋਗਰਾਮ ਹੈ ਜੀ। ਸਾਰੇ ਜੋ ਵੀ ਅਗਰਵਾਲ ਭਾਈ ਨੇ, ਸਾਰੇ ਪਹੁੰਚੋ ਤਾਂ ਜੋ ਆਪਾਂ ਆਪਦਾ ਪਰਿਵਾਰ ਮਿਲਨ ਸਮਾਰੋਹ ਕਰ ਸਕੀਏ। ਮਹਾਰਾਜਾ ਅਗਰਸੈਨ ਕੀ ਜੈ।
ਅਗਰ ਅਗਰਵਾਲ ਸਭਾ ਬੁਢਲਾਡਾ ਵੱਲੋਂ ਅਗਰਵਾਲ ਪਰਿਵਾਰ ਨੂੰ ਅਠਾਈ ਨੌ ਦੋ ਹਜ਼ਾਰ ਪੱਚੀ ਨੂੰ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਸਾਰੇ ਅਗਰਵਾਲ ਭਰਾਵਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਡਾ ਪ੍ਰੋਗਰਾਮ, ਅਗਰਵਾਲ ਸਭਾ ਦਾ ਜੋ ਆਪਣਾ ਪ੍ਰੋਗਰਾਮ ਹੈ, ਉਹਦੇ ਵਿੱਚ ਸ਼ਾਮਲ ਹੋ।